ਅੱਛਾ ਜੀ, ਅਗਰ ਜੇ ਤੁਸੀਂ ਬੈਂਗਣ ਦਾ ਸੇਵਨ ਕਰਦੇ ਹੋ ਨਾ, ਬੈਂਗਣ ਖਾਂਦੇ ਹੋ, ਤੇ ਬੈਂਗਣ ਖਾਣਾ ਅੱਜ ਤੋਂ ਬੰਦ ਕਰ ਦਿਓ, ਕਿਉਂਕਿ ਪਹਿਲਾਂ ਤਾਂ ਸਾਨੂੰ ਲਸਣ ਦਾ ਤੇ ਪਿਆਜ਼ ਦਾ ਇਹ ਦੱਸਦੇ ਸੀ ਨਾ ਵੀ ਗ੍ਰੰਥਾਂ ਦੇ ਵਿੱਚ ਲਿਖਿਆ ਹੋਇਆ ਵੀ ਲਸਣ ਤੇ ਪਿਆਜ਼ ਨਹੀਂ ਖਾਣਾ, ਵੀ ਇਹ ਕਿਸੇ ਰਾਖਸ਼ ਦੇ ਮਲ ਮੂਤਰ ਤੋਂ ਉਤਪਤੀ ਹੋਈ ਆ ਇਹਦੀ, ਤਾਂ ਕਰਕੇ ਨਹੀਂ ਖਾਣਾ ਚਾਹੀਦਾ ਸੀ। ਲੇਕਿਨ ਇਸ ਦੇਵੀ ਜੀ ਨੇ ਬੈਂਗਣ ਤੋਂ ਵੀ ਮਨਾ ਕਰ ਦਿੱਤਾ, ਉਹ ਵੀ ਗ੍ਰੰਥਾਂ ਦੇ ਵਿੱਚ ਲਿਖਿਆ ਹੋਇਆ ਆ। ਮਾੜੀ ਜੇ ਪਹਿਲਾਂ ਗੱਲ ਸੁਣਿਓ ਤਾਂ ਫੇਰ ਕਰਦੇ ਹਾਂ ਗੱਲ।
बैंगन का जो सेवन करता है तो पद्म पुराण के अनुसार यदि बैंगन का सेवन किए हुए व्यक्ति की सत्ताईस दिनों के अंदर मृत्यु हो गई तो उसे नरक में जाना पड़ता है। यदि आपने बैंगन आज पाया है और आज से सत्ताईस दिनों के अंदर किसी दिन भी मृत्यु है गई तो नरक का वो भागीदार बनता है। इसलिए बैंगन का सेवन कभी नहीं करना चाहिए।
ਯਾਨੀ ਕਿ ਜਿਹੜਾ ਬੈਂਗਣ ਆ ਨਾ, ਉਹਦਾ ਤੁਸੀਂ ਸੇਵਨ ਕਰੋਗੇ ਤਾਂ ਸਤਾਈ ਦਿਨਾਂ ਦੇ ਅੰਦਰ ਅੰਦਰ ਨਾ ਜੇ ਤੁਸੀਂ ਮਰ ਗਏ ਤੇ ਤੁ- ਤੁਹਾਡੀ ਜਿਹੜੀ ਨਰਕਾਂ ਦੀ ਟਿਕਟ ਆ ਨਾ, ਉਹ ਪੱਕੀ ਆ। ਇਸ ਦੇਵੀ ਦਾ ਕਹਿਣਾ ਇਹ ਆ। ਚਲੋ ਲਸਣ ਤੇ ਪਿਆਜ਼ ਜਿਹੜਾ ਬੰਦ ਕਰਦੇ ਸੀ ਨਾ, ਉਹ ਤਾਂ ਤੇ ਅਸੀਂ ਮੰਨ ਲੈਂਦੇ ਆ, ਇਹਨਾਂ ਨੇ ਤਾਂ ਕਿਹਾ ਵੀ ਗ੍ਰੰਥਾਂ ਦੇ ਵਿੱਚ ਆ ਲਿਖਿਆ ਹੋਇਆ, ਉਹਦਾ ਤੇ ਅਸੀਂ ਮੰਨਦੇ ਆ ਵੀ ਲਸਣ ਪਿਆਜ਼ ਦੇ ਨਾਲ ਜਿਹੜੀ ਨਾ ਉਤੇਜਨਾ ਜਿਹੜੀ ਆ ਨਾ, ਉਹ ਬੰਦੇ ਦੇ ਵਿੱਚ ਵੱਧਦੀ ਆ, ਤਾਂ ਕਰਕੇ ਉਹ ਨਹੀਂ ਖਾਣਾ ਚਾਹੀਦਾ। ਇਸੇ ਕਰਕੇ ਇਹ ਬੰਦ ਕਰਦੇ, ਕਿਉਂਕਿ ਇਹ ਲੋਕ ਕੀ ਆ, ਇਹ ਲੋਕ ਬੰਦੇ ਨੂੰ ਬ੍ਰਹਮਚਾਰੀ ਬਣਾਉਣਾ ਚਾਹੁੰਦੇ ਆ ਵੀ ਬਸ ਬ੍ਰਹਮਚਾਰੀ ਬਣਿਆ ਰਹਿ, ਕਿਉਂਕਿ ਜੇ ਬ੍ਰਹਮਚਾਰੀ ਬਣੇਗਾ ਤੇ ਉਹਦੀ ਜ਼ਿੰਦਗੀ ਦੇ ਵਿੱਚ ਕੋਈ ਸੁੱਖ ਨਹੀਂ ਹੋਏਗਾ। ਤੁਸੀਂ ਦੇਖਿਆ ਹੀ ਆ ਵੀ ਜਿਹੜੇ ਬ੍ਰਹਮਚਾਰੀ ਉੱਥੇ ਬੈਠੇ ਆ ਆ ਕੰਢਿਆਂ ਦੇ ਉੱਤੇ, ਨਦੀਆਂ ਦੇ ਕੰਢਿਆਂ ਉੱਤੇ, ਪਹਾੜਾਂ ਦੇ ਵਿੱਚ ਵੀ, ਜਾਣੀ ਕਿ ਕੀ ਹਾਲ ਆ ਉਹਨਾਂ ਦਾ, ਬੁਰਾ ਹਾਲ ਆ ਉਹਨਾਂ ਦਾ। ਲੇਕਿਨ ਇਹ ਸਾਨੂੰ ਇਸੇ ਕਰਕੇ ਇਹਨਾਂ ਚੀਜ਼ਾਂ ਤੋਂ ਬਸ ਬੰਦ ਕਰ ਰਹੇ ਆ ਤੇ ਕਥਾ ਕਹਾਣੀਆਂ ਝੂਠੀਆਂ ਸੁਣਾਉਂਦੇ ਆ ਤੇ ਗੱਲ ਕਰ ਦਿੰਦੇ ਆ ਵੀ ਗ੍ਰੰਥਾਂ ਦੇ ਵਿੱਚ ਲਿਖੀ ਗਈ ਆ। ਗ੍ਰੰਥ ਕੋਈ ਪੜ੍ਹਦਾ ਨਹੀਂਗਾ, ਕਿਸੇ ਨੂੰ ਤਾਂ ਕੋਈ ਆ ਪੰਜਾਬੀ ਨਹੀਂ ਪੜ੍ਹਨੀ ਆਉਂਦੀ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਤਾਂ। ਲੇਕਿਨ ਇਹ ਲੋਕ ਕੀ ਆ, ਅੰਧ ਵਿਸ਼ਵਾਸ ਦੇ ਚੱਕਰਾਂ ਦੇ ਵਿੱਚ ਪਾ ਪਾ ਕੇ ਨਾ ਤੇ ਲੋਕਾਂ ਨੂੰ ਗਲਤ ਕਹਾਣੀਆਂ ਸੁਣਾ ਸੁਣਾ ਕੇ ਤੇ ਇਹ ਲੁੱਟਣ ਡਏ ਆ, ਹੋਰ ਕੁਛ ਨੀਗਾ। ਆਪਣਾ ਟਾਈਮ ਇਹਨਾਂ ਨੇ ਬਸ ਕੀ ਆ, ਆਪਣਾ ਟਾਈਮ ਪਾਸ ਕਰਨਾ ਹੁੰਦਾ, ਤੁਹਾਡਾ ਟਾਈਮ ਪਾਸ ਕਰਾਉਣਾ ਹੁੰਦਾ, ਆਪਣਾ ਇਹਨਾਂ ਦਾ ਮੀਟਰ ਘੁੰਮਣਾ ਹੁੰਦਾ।
ਇਹਨਾਂ ਗੱਲਾਂ ਨੂੰ ਅਸੀਂ ਸਮਝਦੇ ਨਹੀਂਗੇ, ਅਸੀਂ ਇਹਨਾਂ ਦੇ ਪਿੱਛੇ ਲੱਗੇ ਆ। ਹੁਣ ਇਹ ਵੀ ਗੱਲ ਆ ਵੀ ਜਿਹੜੇ ਅੰਧ ਵਿਸ਼ਵਾਸੀ ਲੋਕ ਆ, ਉਹਨਾਂ ਨੇ ਇਸ ਗੱਲ ਤੇ ਗੌਰ ਵੀ ਕਰਨੀ ਆ, ਕਿਉਂਕਿ ਜੇ ਲਸਣ ਪਿਆਜ਼ ਛੱਡ ਸਕਦੇ ਆ ਲੋਕੀ ਤੇ ਬਤਾਊਂ ਛੱਡਣ ਨਾਲ ਵੀ ਜਾਣੀ ਕਿ ਜੇ ਬੈਂਗਣ ਛੱਡ ਦੇਣਗੇ ਤੇ ਕਿਹੜੀ ਗੱਲ ਆ ਵੀ ਬੈਂਗਣ ਖਾਣ ਤੋਂ ਬਗੈਰਾ ਬੰਦਾ ਮਰ ਤਾਂ ਨਹੀਂ ਚੱਲਾ। ਪਰ ਜਿਹੜਾ ਵਿਚਾਰਾ ਕਿਸਾਨ ਆ, ਕਿਸਾਨ ਜਿਹੜਾ ਸਿਰਫ ਬੈਂਗਣਾਂ ਦੀ ਖੇਤੀ ਕਰਦਾ, ਵੀ ਜਿਹਦਾ ਆਪਣਾ ਪਰਿਵਾਰ ਪਾਲਦਾ ਸਾਰਾ ਕੁਛ, ਉਹਦਾ ਤਾਂ ਬੇੜਾ ਗਰਕ ਕਰਦੀਆਂ ਨਾ ਇਹ ਕਹਾਣੀਆਂ। ਇਹਨਾਂ ਕਹਾਣੀਆਂ 'ਚੋਂ ਸਾਨੂੰ ਨਿਕਲਣਾ ਪਏਗਾ। ਲੋਕੀ ਤਾਂ ਬੈਂਗਣ ਖਾਣਾ ਬੰਦ ਕਰ ਦੇਣਗੇ, ਕਿਉਂਕਿ ਕੌਣ ਜਾਣਾ ਚਾਹੁੰਦਾ ਨਰਕਾਂ ਦੇ ਵਿੱਚ, ਕਿਉਂਕਿ ਇੱਥੇ ਵੀ ਨਰਕ ਤੇ ਉੱਥੇ ਵੀ ਜਾ ਕੇ ਨਰਕ। ਲੋਕੀ ਤੇ ਇਹੋ ਹੀ ਸਮਝਦੇ ਆ ਨਾ ਵੀ ਉੱਤੇ ਸ਼ਾਇਦ ਕਿਤੇ ਪਰਮਾਤਮਾ ਬੈਠਾ ਵੀ ਜਿਹੜਾ ਹਿਸਾਬ ਕਿਤਾਬ ਲੈਣ ਡਿਆ, ਕਿਉਂਕਿ ਤਾਂਹੀਓ ਇੰਨੀ ਦੁਨੀਆ ਇਹਨਾਂ ਦੇ ਪਿੱਛੇ ਆ, ਇਹਨਾਂ ਲੋਕਾਂ ਦੇ ਪਿੱਛੇ। ਇਹਨਾਂ ਦੇ ਪੰਡਾਲ ਦੇਖੋ, ਲੱਖਾਂ ਲੋਕ ਇਹਨਾਂ ਨੂੰ ਸੁਣਨ ਡੇ, ਕਰੋੜਾਂ ਲੋਕ ਇਹਨਾਂ ਨੂੰ ਸੁਣਨ ਡਏ ਆ ਤੇ ਲੱਖਾਂ ਲੋਕ ਇਹਨਾਂ ਦੇ ਪੰਡਾਲ ਦੇ ਵਿੱਚ ਬੈਠੇ ਹੁੰਦੇ ਆ। ਜੇ ਇਹਨਾਂ ਦੀਆਂ ਗੱਲਾਂ ਤੇ ਲੋਕ ਗੌਰ ਕਰਦੇ ਆ ਤਾਂ ਤਾਂ ਹੀ ਇਹਨਾਂ ਦੇ ਇਹਨਾਂ ਨੂੰ ਲੋਕ ਸੁਣਨ ਜਾਂਦੇ ਆ, ਉੱਦਾਂ ਥੋੜ੍ਹਾ ਸੁਣਨ ਜਾਂਦੇ ਆ। ਤੇ ਇਹਨੇ ਕਮੈਂਟ ਸੈਕਸ਼ਨ ਜਿਹੜੇ ਆ ਨਾ ਆਪਣੇ ਬੰਦ ਕੀਤੇ ਹੋਏ ਆ ਵੀ ਕੋਈ ਸਵਾਲ ਨਾ ਚੱਕੇ, ਵੀ ਕੋਈ ਕਮੈਂਟ ਨਾ ਕਰੇ। ਤੇ ਲੇਕਿਨ ਮੈਂ ਕੀ ਕੀਤਾ ਵੀ ਮੈਂ ਵੀਡੀਓ ਬਣਾ ਦਿੱਤੀ ਆ ਵੀ ਭਾਈ ਜੀ ਵੀ ਇਹਨਾਂ ਦੇ ਚੱਕਰਾਂ ਦੇ ਵਿੱਚੋਂ ਸਾਨੂੰ ਬਾਹਰ ਨਿਕਲਣ ਦੀ ਜ਼ਰੂਰਤ ਆ, ਨਾ ਕਿ ਇਹਨਾਂ ਚੱਕਰਾਂ ਦੇ ਵਿੱਚ ਸਾਨੂੰ ਫਸਣ ਦੀ ਜ਼ਰੂਰਤ ਆ, ਨਾ ਇਹਨਾਂ ਚੱਕਰਾਂ ਦੇ ਵਿੱਚ ਦੀ ਸਾਨੂੰ ਗੌਰ ਕਰਨ ਦੀ ਜ਼ਰੂਰਤ ਆ। ਤੁਸੀਂ ਹੁਣ ਇਹ ਹਿਸਾਬ ਲਾ ਲਓ ਵੀ ਜਿਹੜੇ ਅੰਧ ਵਿਸ਼ਵਾਸੀ ਲੋਕ ਆ ਨਾ, ਉਹਨਾਂ ਨੇ ਤਾਂ ਬੈਂਗਣ ਤਾਂ ਖਾਣਾ ਬੰਦ ਕਰਨਾ ਹੀ ਕਰਨਾ ਵਾ। ਤੇ ਅਗਰ ਜੇ ਜਿਨ੍ਹਾਂ ਨੂੰ ਨਹੀਂ ਵੀ ਨਾ ਪਤਾ ਤੇ ਕਿਸੇ ਨੇ ਉਹਨਾਂ ਨੂੰ ਦੱਸਿਆ ਤੇ ਉਹਨਾਂ ਨੇ ਤਾਂ ਤਰੀਕਾ ਦੇਖਣ ਲੱਗ ਪਿਆ ਕਰਨੀ ਆ। ਉਹ ਕਿਤੇ ਜਿਹੜਾ ਬੰਦਾ ਮਰ ਗਿਆ ਤੇ ਉਹਦਾ ਇਹ ਦੇਖਿਆ ਕਰਨਾ ਉਹਨਾਂ ਨੇ ਡਾਟਾ ਕੱਢ ਕੇ ਵੀ ਇਹਨੇ ਕਿਤੇ ਸਤਾਈ ਦਿਨਾਂ ਦੇ ਵਿੱਚ ਬੈਂਗਣ ਤਾਂ ਨਹੀਂ ਖਾਧਾ। ਅਗਰ ਜੇ ਬੈਂਗਣ ਖਾਧਾ ਹੋਏਗਾ ਤੇ ਨਰਕਾਂ ਦੇ ਵਿੱਚ ਪੱਕਾ ਉਹ ਵੀ ਟਿਕਟ ਉਹਦੀ ਜਿਹੜੀ ਆ ਨਰਕਾਂ ਵਾਲੀ ਆ, ਉਹ ਪੱਕੀ ਆ। ਹੁਣ ਇਹ ਲੋਕਾਂ ਨੂੰ ਹੋ ਜਾਇਆ ਕਰੇਗਾ ਵੀ ਜਿਹੜਾ ਆਪਾਂ ਪਾਠ ਪੂਜਾ ਜਦੋਂ ਕਰਾਉਂਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਫੋਟੋ ਰੱਖਦੇ ਹਾਂ, ਉਹਦੇ ਉੱਤੇ ਸਵਰਗਵਾਸੀ ਲਿਖਾ ਦਿੰਦੇ ਹਾਂ, ਜਾਂ ਉਹਦੇ ਉੱਤੇ ਕਾਰਡਾਂ ਦੇ ਉੱਤੇ ਆਪਾਂ ਸਵਰਗਵਾਸੀ ਲਿਖਾ ਦਿੰਦੇ ਹਾਂ ਵੀ ਫਲਾਨਾ ਸਿੰਘ ਦੀ ਮੌਤ ਹੋਈ ਆ, ਵੀ ਸਵਰਗਵਾਸੀ ਆਪਾਂ ਲਿਖਾਉਂਦੇ ਹਾਂ, ਉਹ ਲਿਖਾਉਣਾ ਬੰਦ ਹੋ ਜਾਏਗਾ। ਵੀ ਕਈ ਲੋਕ ਤੇ ਜਿਹੜੇ ਸੱਚ ਨੂੰ ਮੰਨਦੇ ਆ, ਪਰ ਸੱਚ ਇੱਥੇ ਕਿਤੇ ਵੀ ਨਹੀਂ ਚੱਲਣ ਡਿਆ। ਜਾਣੀ ਕਿ ਭਾਰਤ ਦੀ ਧਰਤੀ ਤੇ ਭਾਰਤ ਦੀ ਧਰਤੀ ਨੂੰ ਵਿਸ਼ਵ ਗੁਰੂ ਮੰਨਦੇ ਆ, ਧਾਰਮਿਕ ਕੰਟਰੀ ਮੰਨਦੇ ਆ, ਲੇਕਿਨ ਧਾਰਮਿਕ ਲੋਕ ਨਹੀਂ ਉੱਥੇ। ਉੱਥੇ ਲੋਕ ਸਿਰਫ ਕੀ ਆ, ਧਰਮੀ ਲੋਕ ਆ, ਧਰਮਾਂ ਦੇ ਵਿੱਚ ਬੱਝੇ ਹੋਏ ਆ।
ਇਨਸਾਨੀਅਤ ਕੋਈ ਨਹੀਂ ਉੱਥੇ। ਹੁਣ ਤੇ ਜਿੰਨਾ ਜਿਸ ਮਰੀਜ਼ ਨੂੰ ਡਾਕਟਰ ਨੇ ਜਵਾਬ ਦੇ ਦਿੱਤਾ ਨਾ ਵੀ ਚਲੋ, ਡਾਕਟਰ ਜਵਾਬ ਦੇ ਦਿੰਦੇ ਆ ਵੀ ਇਹਨੂੰ ਘਰ ਲੈ ਜਾਓ ਤੇ ਇਹਦੀ ਹੁਣ ਸੇਵਾ ਪਾਣੀ ਕਰੋ ਵੀ ਤੁਸੀਂ ਆਪ ਹੀ, ਤੇ ਉਸ ਮਰੀਜ਼ ਨੂੰ ਤਾਂ ਬਿਲਕੁਲ ਬਤਾਊਂ ਖਾਣਾ ਬੰਦ ਕਰ ਦਿਆ ਕਰਨਗੇ ਵੀ ਭਾਈ ਇਹਨੂੰ ਬਤਾਊਂ ਨਹੀਂ ਖਵਾਉਣਾ, ਵੀ ਇਹ ਕਿਤੇ ਨਰਕਾਂ 'ਚ ਨਾ ਚੱਲ ਜਾਵੇ। ਯਾਰ ਕੋਈ ਕਹਾਣੀਆਂ ਹੁੰਦੀਆਂ ਠੀਕ ਆ, ਜਿਨ੍ਹਾਂ ਦੇ ਵਿੱਚ ਕੋਈ ਸੱਚਾਈ ਨਜ਼ਰ ਆਵੇ, ਪਰ ਤੁਸੀਂ ਲੋਕ ਕੀ ਆ, ਅਨਪੜ੍ਹ ਲੋਕ, ਤੁਸੀਂ ਇਹਨਾਂ ਕਹਾਣੀਆਂ ਦੇ ਪਿੱਛੇ ਲੱਗੇ ਹੋਏ ਆ ਵੀ ਕੋਈ ਆਪਣੇ ਦਿਮਾਗ ਦੇ ਨਾਲ ਵੀ ਆਪ ਮਾੜਾ ਜਿਹਾ ਸੋਚ ਲਿਆ ਕਰੋ ਵੀ ਇਹ ਸੁਣਾ ਕੀ ਰਹੇ ਆ। ਇਹਨਾਂ ਦੇ ਕਰੋੜਾਂ ਦੇ ਵੀ ਮਿਲੀ ਮਿਲੀਅਨ ਫਾਲੋਅਰ ਆ ਇਹਨਾਂ ਲੋਕਾਂ ਦੇ ਇੰਸਟਾਗ੍ਰਾਮ ਤੇ, YouTube ਤੇ। ਅਗਰ ਜੇ ਤੁਸੀਂ ਇਹਨਾਂ ਦੀਆਂ ਗੱਲਾਂ ਮੰਨਦੇ ਆ ਤਾਂ ਤਾਂ ਕਰਕੇ ਇਹਨਾਂ ਨੂੰ ਤੁਸੀਂ ਸਬਸਕ੍ਰਾਈਬ ਕਰਦੇ ਆ, ਫੋਲੋ ਕਰਦੇ ਆ। ਕੋਈ ਚੰਗੀਆਂ ਚੀਜ਼ਾਂ ਆਪਣੇ ਜਾਣੀ ਕਿ ਜੀਵਨ ਦੇ ਵਿੱਚ ਅਪਣਾ ਲਓ, ਕੋਈ ਆਪਣਾ ਆਲਾ ਦੁਆਲਾ ਸਾਫ ਸੁਥਰਾ ਕਰ ਲਓ। ਵੀ ਕਿਉਂ ਤੁਸੀਂ ਸਰਕਾਰਾਂ ਤੇ ਸੁੱਟਿਆ ਹੋਇਆ, ਸਿਰਫ ਸਰਕਾਰਾਂ ਤੇ ਵੀ ਸਰਕਾਰਾਂ ਕਰਨਗੀਆਂ ਤਾਂ ਕਰਨਗੀਆਂ। ਸਰਕਾਰਾਂ ਨੇ ਕੱਖ ਨਹੀਂ ਕਰਨਾ। ਤੁਸੀਂ ਆਪਣਾ ਜਿਹੜਾ ਪੈਸਾ ਤੁਸੀਂ ਅਵਾਗੌਣ ਇਹਨਾਂ ਕਥਾਵਾਚਕਾਂ ਤੇ, ਇਹਨਾਂ ਕਹਾਣੀਆਂਕਾਰਾਂ ਤੇ, ਇਹਨਾਂ ਧਾਰਮਿਕ ਸਥਾਨਾਂ ਤੇ ਤੁਸੀਂ ਚੜਾਈ ਜਾਂਦੇ ਆ, ਉਹ ਤੁਸੀਂ ਆਪਣੇ ਪਿੰਡਾਂ ਤੇ ਲਾ ਲਓ, ਆਪਣੀਆਂ ਮੜੀਆਂ ਤੇ ਲਾ ਲਓ, ਆਪਣੇ ਸਿਵਿਆਂ ਤੇ ਲਾ ਲਓ ਯਾਰ, ਇਕੱਠੇ ਕਰਕੇ ਜਿਹੜੇ ਤੁਸੀਂ ਇਹਨਾਂ ਦਾ ਘਰ ਭਰਨ ਡਏ ਆ। ਭਰਾਵੋ, ਜੇ ਤੇ ਅਸੀਂ ਆਪਣਾ ਆਪ ਸੁਧਾਰਨਾ ਜਾਂ ਕਾਮਯਾਬ ਹੋਣਾ, ਇਹ ਕਸੂਰ ਕਿਸੇ ਦਾ ਵੀ ਨਹੀਂ, ਸਰਕਾਰਾਂ ਦਾ ਕਸੂਰ ਕੋਈ ਨਹੀਂ ਗਾ। ਅਗਰ ਤੁਹਾਡੇ ਹੱਥ ਕੋਈ ਚੀਜ਼ ਸਾਡੇ ਹੱਥ ਆ ਜਾਂਦੀ ਹੈ ਨਾ, ਅਸੀਂ ਵੀ ਉਹੋ ਹੀ ਕੰਮ ਕਰਾਂਗੇ, ਕਿਉਂਕਿ ਫਿਰ ਯਾਦ ਨਹੀਂ ਰਹਿੰਦੇ ਕਿਸੇ ਦੇ ਦੁੱਖ। ਜਦੋਂ ਆਪਣੀ ਜ਼ਿੰਦਗੀ ਦੇ ਵਿੱਚ ਸੁੱਖ ਆ ਜਾਵੇ ਨਾ, ਤੇ ਫਿਰ ਉਹ ਦੁੱਖ ਜਿਹੜੇ ਆ ਨਾ ਉਹ ਭੁੱਲ ਜਾਂਦੇ ਆ, ਲੋਕਾਂ ਦੇ ਦੁੱਖ ਵੀ ਭੁੱਲ ਜਾਂਦੇ ਆ। ਇਸੇ ਕਰਕੇ ਇੱਕ ਪਾਸੇ ਚਲੋ ਸਰਕਾਰਾਂ ਤੁਹਾਡੇ ਨਾਲ ਬੁਰਾ ਕਰੀ ਜਾਂਦੀਆਂ, ਦੂਸਰੇ ਪਾਸੇ ਇਹ ਲੋਕ ਤੁਹਾਡੇ ਨਾਲ ਬੁਰਾ ਕਰੀ ਜਾਂਦੇ ਆ। ਸਰਕਾਰਾਂ ਤੋਂ ਸਾਨੂੰ ਬਚਣ ਦੀ ਲੋੜ ਨਹੀਂ, ਸਰਕਾਰਾਂ ਦੇ ਸਾਨੂੰ ਅੱਗੇ ਖੜਨ ਦੀ ਲੋੜ ਆ, ਲੇਕਿਨ ਬਚਣ ਦੀ ਲੋੜ ਸਾਨੂੰ ਇਹਨਾਂ ਲੋਕਾਂ ਦੇ ਕੋਲੋਂ ਆ, ਕਿਉਂਕਿ ਜ਼ਿਆਦਾ ਵਹਿਮਾਂ ਭਰਮਾਂ ਦੇ ਵਿੱਚ ਸਾਨੂੰ ਇਹ ਲੋਕ ਪਾਉਂਦੇ ਆ। ਅਗਰ ਜੇ ਤੁਸੀਂ ਬਿਮਾਰ ਹੁੰਦੇ ਆ ਤੇ ਡਾਕਟਰ ਦੇ ਕੋਲ ਜਾ ਜਾਇਆ ਕਰੋ, ਨਾ ਕਿ ਕਿਸੇ ਜਾ ਕੇ ਧਾਰਮਿਕ ਸਥਾਨ ਤੇ ਮੱਥੇ ਟੇਕਿਆ ਕਰੋ, ਕਿਉਂਕਿ ਮੱਥੇ ਟੇਕਣ ਦੇ ਨਾਲ ਤੁਹਾਡੀ ਬਿਮਾਰੀ ਨਹੀਂ ਸੈੱਟ ਹੋਣੀ ਕੋਈ ਵੀ, ਤੁਹਾਡਾ ਵਹਿਮ ਕੋਈ ਦੂਰ ਨਹੀਂ ਹੋਣਾ।